ਸਮਾਣਾ ਹਲਕੇ ਦੇ ਪਿੰਡ ਬਠੋਈ ਦੇ ਵਿੱਚ ਪੰਚਾਇਤੀ ਜ਼ਮੀਨ ਜੋ 600 ਏਕੜ ਜ਼ਮੀਨ ਹੈ, ਪ੍ਰਸ਼ਾਸਨ ਉੱਥੇ ਕਬਜ਼ਾ ਕਰਨ ਲਈ ਆਇਆ ਸੀ ਤੇ ਕਿਸਾਨਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ। ਕਿਸਾਨਾਂ ਨੇ ਪੈਟਰੋਲ ਦੀ ਬੋਤਲਾਂ ਚੱਕ ਲਈਆਂ ਅਤੇ ਕਿਹਾ ਕਿ ਅਸੀਂ ਆਪਣੀ ਜ਼ਮੀਨ ਤੇ ਕਿਸੇ ਨੂੰ ਕਬਜ਼ਾ ਨਹੀਂ ਕਰਨ ਦੇਵਾਂਗੇ। ਕਿਸਾਨਾਂ ਕੋਲ 25-25, 30-30 ਏਕੜ ਜ਼ਮੀਨ ਹੈ, ਜਿਹੜੇ ਕਿ ਇਸ ਪੰਚਾਇਤੀ ਜ਼ਮੀਨ ਤੇ ਆਪਣੀ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਰਹੇ ਹੈ। ਲੇਕਿਨ ਸਰਕਾਰ ਦਾ ਕਹਿਣਾ ਹੈ, ਪੰਚਾਇਤੀ ਵਿਭਾਗ ਦਾ ਕਹਿਣਾ ਹੈ ਕਿ ਇਹ ਪੰਚਾਇਤੀ ਜ਼ਮੀਨ ਹੈ, ਇਸ ਤੇ ਸਰਕਾਰ ਆਪਣਾ ਕਬਜ਼ਾ ਕਰੇਗੀ। ਇਸ ਨੂੰ ਲੈ ਕੇ ਕਿਸਾਨ ਉਗਰਾਹਾਂ ਦੇ ਜਿਹੜੇ ਵਰਕਰ ਥੇ, ਕਾਰਜਕਰਤਾ ਸੀ, ਉਹ ਪੁਲਿਸ ਨਾਲ ਵੀ ਭਿੜੇ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਜ਼ਮੀਨ ਨੂੰ ਬਿਲਕੁਲ ਨਹੀਂ ਛੱਡਣਾ, ਭਾਵੇਂ ਸਾਡੀ ਜਾਨ ਚਲੀ ਜਾਵੇ। ਪੈਟਰੋਲ ਤੱਕ ਕੀ ਬੋਤਲਾਂ ਲੈ ਕੇ ਕਿਸਾਨ ਖੇਤਾਂ ਵਿੱਚ ਖੜ੍ਹੇ ਸਨ। ਹੁਣ ਉੱਚ ਅਧਿਕਾਰੀ, ਜ਼ਿਲ੍ਹਾ ਪ੍ਰਸ਼ਾਸਨ ਦੇ ਪੁਲਿਸ ਅਧਿਕਾਰੀ ਇਸ ਮਾਮਲੇ ਨੂੰ ਕਿਸ ਤਰ੍ਹਾਂ ਹੱਲ ਕਰਦੇ ਹੈ, ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਸ ਤੋਂ ਪਹਿਲਾਂ ਵੀ ਇੱਕ ਵਾਰ ਪੰਚਾਇਤ ਵਿਭਾਗ ਕਬਜ਼ਾ ਲੈਣ ਆਇਆ ਸੀ ਤਾਂ ਉਹ ਵੀ ਉਹਨਾਂ ਦਾ ਅਸਫਲ ਹੋਇਆ ਸੀ, ਕਬਜ਼ਾ ਨਹੀਂ ਕਰ ਸਕੇ ਸੀ ਕਿਸਾਨਾਂ ਦੇ ਵਿਰੋਧ ਦੇ ਕਾਰਨ। ਕਿਸਾਨ ਆਪਣੀ ਥਾਂ ਸੱਚੇ ਹੈ, ਕਿਉਂਕਿ ਲੰਬੇ ਸਮੇਂ ਤੋਂ ਉਹਨਾਂ ਕੇ ਪਰਿਵਾਰਾਂ ਦਾ ਪੇਟ ਇਸ ਪੰਚਾਇਤੀ ਜ਼ਮੀਨ ਦੇ ਰਾਹੀਂ ਪਲ ਰਿਹਾ ਹੈ, ਉਹਨਾਂ ਦੇ ਬੱਚੇ ਇਸ ਤੇ ਰੋਟੀ ਖਾ ਰਹੇ ਹੈ। ਲੇਕਿਨ ਸਰਕਾਰ ਨੂੰ ਚਾਹੀਦਾ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਇਹ ਜ਼ਮੀਨ ਸਾਡੇ ਨਾਮ ਕੀਤੀ ਜਾਵੇ ਜਾਂ ਇਸਕਾ ਕੋਈ ਖਰਚਾ ਹੈ ਉਹ ਵਧਾਇਆ ਜਾ ਸਕਦਾ ਹੈ। ਹੁਣ ਪ੍ਰਸ਼ਾਸਨ ਕਿਸ ਤਰ੍ਹਾਂ ਹੱਲ ਕਰੇਗਾ, ਇਸ ਸਮੇਂ ਦੱਸ।
ਸਰ, 60 ਸਾਲ ਹੋ ਗਏ, 35 ਸਾਲ ਨਹੀਂ, 60 70 ਸਾਲ।
70 ਸਾਲ ਦੇ ਮਾਲਕ ਆ ਜੀ, ਤੁਸੀਂ ਆਏ ਚੱਕ ਕੇ ਆ ਗਏ, ਮੂੰਹ ਚੱਕ ਕੇ ਇੱਥੇ।
ਨਹੀਂ, ਖਾਲੀ ਕਿਉਂ? ਅਸੀਂ ਜ਼ਮੀਨਾਂ ਵਾਹ ਵਾਹ ਕੇ ਉਹਨੂੰ ਟਿੱਬੇ ਬਣੇ ਹੋਏ ਸੀ ਇੱਥੇ।
ਧੱਕਾ ਜੋ ਮਰਜ਼ੀ ਕਰ ਲਓ।
ਸੁਣੋ ਵੀਰੇ,
ਅਸੀਂ ਟਿੱਬਿਆਂ ਸਰ, ਅਸੀਂ ਟਿੱਬਿਆਂ ਨੂੰ
ਪ੍ਰਸ਼ਾਸਨ ਦਾ ਜਿਹੜਾ ਹੈਗਾ ਹੁਕਮ ਬਜਾਉਣਾ ਹੈ, ਤੁਹਾਡੇ ਕੋਲ ਕੋਈ ਸਟੇ ਜਾਂ ਸਟੇਟਸ ਕੋ ਦਿਖਾ ਦਿਓ।
ਤੁਸੀਂ ਸਾਨੂੰ ਟਾਈਮ ਦਿੰਦੇ।
ਟਾਈਮ ਤਾਂ ਦਿਓ ਨਾ, ਸਟੇ ਦਾ ਕੋਈ ਸਾਨੂੰ ਪਹਿਲਾਂ ਸਾਨੂੰ ਨੋਟਿਸ ਨਹੀਂ ਭੇਜਿਆ, ਤੱਕ ਦੱਸੀ ਨਹੀਂ ਤੁਸੀਂ ਪਹਿਲਾਂ ਸਾਨੂੰ ਸੁਨੇਹਾ ਦੇ ਕੇ ਆਉਂਦੇ ਸੀ, ਤੁਹਾਨੂੰ ਕਾਗਜ਼ ਪੱਤਰ ਲੈ ਕੇ ਰੱਖਦੇ ਜੀ।
ਤੁਸੀਂ ਭੇਜਦੇ, ਟਾਈਮ ਦਿੰਦੇ ਵੀ ਤੁਹਾਨੂੰ
ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਨੂੰ ਹੁਕਮ ਹੋਇਆ, ਅਸੀਂ ਤਾਂ ਉਹ ਬਜਾਉਣਾ ਹੈ।
ਸਰ, ਸਾਨੂੰ ਤੁਸੀਂ ਸਾਨੂੰ ਕੋਈ ਨੋਟਿਸ ਕੱਢੇ ਨਹੀਂ ਤੁਸੀਂ।
ਹੁਣ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਨੂੰ ਉਸ ਤੋਂ ਬਾਅਦ ਕੁਝ ਮਰਜ਼ੀ ਕਰੀਏ।
ਨਹੀਂ ਨਹੀਂ, ਸਾਡੀ ਇੱਕ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਜੀ ਕਿ ਕੋਰਟ ਦਾ ਇੱਕ ਆਰਡਰ ਵੀ ਪਹਿਲਾਂ ਉਹਨੂੰ ਇਤਲਾਹ ਦਿੱਤੀ ਜਾਵੇ।
ਕਿੱਥੇ?
ਵੀ ਜਿਸ ਬੰਦੇ ਕੋਲ ਆਪਾਂ ਜਾ ਰਹੇ ਹਾਂ। ਚਲੋ ਦੱਸੋ ਜੀ, ਦਿਖਾਓ, ਦਿਖਾਓ ਤਲਾਹ, ਦਿਓ ਤਲਾਹ, ਦਿਖਾਓ, ਦਿਖਾਓ, ਦਿਓ ਕਿਹੜੀ ਹੈ?
ਇੱਕ ਤਲਾਹ ਇੱਕ ਇਤਲਾਹ ਦਿਖਾ ਦਿਓ।
ਤੁਸੀਂ ਇਤਲਾਹ ਦਿਓ ਜੀ ਸਾਨੂੰ ਵੀ ਜਿਹੜੀ
ਓਏ ਥੋੜੀ ਸਰ, ਇੰਨਾ ਧੱਕਾ ਹੁੰਦਾ ਸਿੱਧਾ ਸਰੇਆਮ ਧੱਕਾ ਕਰ ਰਹੇ ਹੋ ਤੁਸੀਂ। ਹਾਈ ਕੋਰਟ ਤੋੜੂਗੀ, ਤੋੜ ਦੂਗੀ ਫਿਰ।
ਉਹ ਟੁੱਟ ਜਾਣਗੀਆਂ, ਕੋਈ ਨਹੀਂ।
ਔਰ ਜਦੋਂ ਟੁੱਟ ਗਿਆ ਤੁਸੀਂ ਆ ਜਾਓ ਫਿਰ, ਅਸੀਂ welcome ਕਰਦੇ ਹਾਂ।
ਇੱਕ ਬੇਨਤੀ ਹੋਰ ਆ ਜੀ।
ਇਹ ਸਾਨੂੰ ਕੋਈ ਤੁਸੀਂ ਨੋਟਿਸ ਨਹੀਂ ਕੱਢਿਆ, ਅਸੀਂ ਕੋਈ ਕਾਗਜ਼ ਪੱਤਰ ਹੀ ਲੈਂਦੇ ਨਾ ਜੀ।
ਸਾਰੇ
ਯਾਰ, ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ ਯਾਰ, ਅਸੀਂ ਤਾਂ ਕੋਰਟ ਦੇ ਹੁਕਮ ਲਾਗੂ ਕਰਨ ਆਏ ਆ। ਸੈਕਸ਼ਨ 11 ਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਪੰਚਾਇਤ ਨੂੰ ਮਾਲਕ ਬਣਾਤਾ, ਉਹਦੇ ਵਿੱਚ ਤੁਸੀਂ ਸਾਰੇ ਜਾਣੇ ਅਪੀਲ 'ਚ ਗਏ ਆ, ਤੁਸੀਂ ਸਾਰੇ ਹੀ ਰਹੇ ਹੋ ਉੱਥੇ, ਆਪਣੇ ਕਾਗਜ਼ ਪੱਤਰ ਦਿੱਤੇ ਨੇ, ਅਪੀਲ ਤੁਹਾਡੀ ਖਾਰਜ ਹੋ ਗਈ। ਉਹ ਤੋਂ ਬਾਅਦ ਤੁਸੀਂ ਹਾਈ ਕੋਰਟ ਅਪੀਲ 'ਚ ਗਏ ਆ, ਤੁਹਾਨੂੰ ਕੋਈ ਉੱਥੇ ਸਟੇ ਜਾਂ ਸਟੇਟਸ ਕੋ ਜੇ ਹੈਗਾ ਹੈ, ਉਹ ਦਿਖਾ ਦਿਓ, ਅਦਰਵਾਈਜ਼ ਇਹ ਪੰਚਾਇਤ ਦੀ ਜ਼ਮੀਨ ਆ।
ਇੱਕ ਸਰ ਦੂਜੀ ਗੱਲ ਇਹ ਆ ਜੀ, ਤੁਹਾਨੂੰ ਸਰ, ਚਲੋ ਤੁਸੀਂ ਪੰਚਾਇਤ ਅਫਸਰੋਂ ਜੀ ਆਇਆ ਤੁਹਾਨੂੰ, ਤੁਸੀਂ ਆਏ ਹੋ, ਇੱਕ ਮਿੰਟ, ਤੁਹਾਨੂੰ ਇੰਨਾ ਪਤਾ ਵੀ ਇੱਥੇ ਕਿੰਨੇ ਘਰ ਨੇ ਜੀ ਇਹ ਜ਼ਮੀਨ ਦੇ ਵਿੱਚ ਪਏ?
ਬਸ। stay ਜਾਂ status
ਸਾਨੂੰ ਸਰ ਪਹਿਲਾਂ ਤੁਸੀਂ ਨੋਟਿਸ ਕੱਢੇ ਨਹੀਂ।
ਘਰਾਂ ਦਾ ਪਤਾ ਹੀ ਤੁਹਾਨੂੰ ਵੀ ਕਿੰਨੇ ਘਰ ਵੱਸਦੇ ਨੇ ਜੀ ਇਹਦੇ ਵਿੱਚ, ਜ਼ਮੀਨ ਦੇ ਵਿੱਚ?
ਸਾਨੂੰ ਬਸ 200 ਬੰਦਾ।
200 ਨਹੀਂ, ਘਰ ਘਰ ਆ ਜੀ। ਫਿਰ ਉਹ ਘਰਾਂ ਨੂੰ ਵੀ ਕੱਢੋਗੇ ਜੀ, ਉਹਨਾਂ ਨੂੰ ਜਾੜੋਗੇ ਘਰਾਂ ਦੇ ਵਿੱਚੋਂ?
ਅਸੀਂ ਦੇਖ ਲੈਂਦੇ ਹਾਂ।
ਉਸ ਹਿਸਾਬ ਨਾਲ ਹੱਲ ਦੇਖ ਲਾਂਗੇ।
ਨਹੀਂ, ਇੱਕ ਤੁਸੀਂ ਚਲੋ ਕੋਰਟ ਦੇ ਆਰਡਰ ਕਰਨ ਲਾਗੂ ਆ ਗਏ ਇੱਥੇ।
ਫਿਲਹਾਲ ਅਸੀਂ
ਤੁਹਾਨੂੰ ਕੋਰਟ ਨੇ ਆਰਡਰ ਕੀਤਾ ਸੀ ਤੁਹਾਨੂੰ ਵੀ ਜਿਹੜੀ ਆ ਬਾਰਡਰ ਆ ਉਹ ਜਦੋਂ ਇੱਕ ਮਿੰਟ ਸਰ,
ਯਾਰ ਤੂੰ ਮੇਰੀ ਗੱਲ ਸੁਣ, ਅਸੀਂ ਇੱਥੇ ਦੀ ਗੱਲ ਇੱਥੇ ਦੀ ਗੱਲ ਕਰ, ਇੱਥੇ ਦੀ ਇੱਥੇ ਦੀ ਗੱਲ ਕਰੋ।
ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ ਮੇਰੀ ਗੱਲ ਇੱਥੇ ਦੀ ਕੋਰਟ ਦੇ ਆਰਡਰ ਕੋਰਟ ਦੇ ਆਰਡਰ ਸਾਰੇ ਪਾਸੇ ਲਾਗੂ ਕਰੋ ਨਾ ਫਿਰ।
ਇੱਥੇ ਦੀ ਗੱਲ ਕਰੋ। ਅਸੀਂ ਇਹ ਕੋਰਟ ਦੇ ਆਰਡਰ ਕੋਰਟ ਦੇ ਆਰਡਰ ਅਸੀਂ ਦਿਖਾਉਣਾ ਹੈ।
ਕੋਰਟ ਦੇ ਆਰਡਰ ਫਿਰ ਕੋਰਟ ਕੋਰਟ ਨੇ ਸਾਨੂੰ 72 ਦੇ ਵਿੱਚ ਮਾਲਕ ਬਣਾਇਆ
ਠੀਕ ਹੈ ਨਹੀਂ? ਤੁਸੀਂ ਯਾਰ
ਸਰ, ਕੋਰਟ ਨੇ ਸਾਨੂੰ ਪਹਿਲਾਂ ਵੀ ਮਾਲਕ ਬਣਾਇਆ ਸੀ।
ਪਹਿਲਾਂ ਹੀ ਮਾਲਕ ਬਣਾਇਆ।
ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਿੱਥੇ ਹੁਣ ਵੀ ਸਾਡੀ ਚੱਲਦੀ ਆ ਤੇ ਹੁਣ ਕਿਉਂ ਨਹੀਂ ਚੱਲਦੀ?
ਤੁਸੀਂ ਅਪੀਲ ਚ ਗਏ ਹੋ ਕਿ ਨਹੀਂ ਗਏ?
ਹੁਣ ਚੱਲਦੀ ਆ ਸਾਡੀ।
ਤੁਹਾਡੀਆਂ ਦਲੀਲਾਂ ਰੱਖੀਆਂ ਨੇ ਕਿ ਨਹੀਂ ਰੱਖੀਆਂ?
ਨਹੀਂ ਸਰ, ਪਿੰਡ ਭੱਜਿਆ ਥੋੜਾ ਹਲੇ।
ਐ ਨਹੀਂ ਹੁੰਦਾ, ਇੰਨਾ ਧੱਕਾ ਨਹੀਂ ਚੱਲਦਾ ਹੁੰਦਾ ਜਿੰਨਾ ਕਰਦੇ ਹੋ ਤੁਸੀਂ।
ਨਹੀਂ, ਪਿੰਡ ਭੱਜਿਆ ਥੋੜਾ ਗੱਲ ਦੇ, ਹਲੇ ਵੀ ਕਾਨੂੰਨ ਦੇ ਨਾਲ ਲੜ ਰਿਹਾ।
ਸਾਡਾ ਕੇਸ ਹਾਈ ਕੋਰਟ ਦੁਬਾਰੇ ਚੱਲਦਾ, ਤੁਸੀਂ ਕਿਵੇਂ
ਤੁਸੀਂ ਉਹ
ਪਹਿਲਾਂ ਵੀ ਹਾਈ ਕੋਰਟ ਤੋਂ ਮਾਲਕਾ, ਦੁਬਾਰਾ ਫੇਰ ਅਸੀਂ ਬਾਗੇ ਜੇ ਤੁਸੀਂ ਚੈਲੰਜ ਕਰਿਆ ਸਾਨੂੰ।
ਨਹੀਂ, ਫਿਰ
ਸਰ, ਜੇ ਸਾਨੂੰ ਚੈਲੰਜ ਕਰਿਆ ਤਾਂ ਹੀ ਹਾਈ ਕੋਰਟ
ਐ ਫਿਰ ਹਾਈ ਕੋਰਟ ਨੇ ਪਹਿਲਾਂ ਸਾਨੂੰ ਮਾਲਕ ਬਣਾਇਆ, ਨਾ ਕਿ ਸੋਨੇ।
Bureau report, Samana news.